ਏਟੀਐਮ ਦੇ ਠੱਗੀਆਂ ਕਿਸ ਤਰ੍ਹਾਂ ਮਾਰਦੇ ਸੀ, ਦੱਸੋ।
ਜਦੋਂ ਕੋਈ ਬੰਦਾ ਦੇਖ ਲਿਆ ਅੰਦਰ ਵੜਿਆ, ਪਿੱਛੇ ਵੜ ਗਿਆ ਜੀ।
ਹੈਂ?
ਪਿੱਛੇ ਵੜ ਗਿਆ ਦਾਤਰ ਲੈ ਕੇ ਜੀ।
ਅੱਛਾ ਜੀ।
ਜਿਹੜਾ ਵੀ ਦੇਖਿਆ ਇਕੱਲਾ, ਦਾਤਰ ਲੈ ਕੇ ਪੈ ਗਏ।
ਅੱਛਾ।
ਕਿੰਨੇ ਸਾਲਾਂ ਤੋਂ ਕੰਮ ਕਰਦੇ ਪਏ?
ਸਾਲ ਛੇ ਸੱਤ ਮਹੀਨੇ ਹੋਏ ਜੇਲ੍ਹ ਚੋਂ ਆਇਆ ਜੀ ਹੁਣ ਦੁਬਾਰਾ।
ਕਿੰਨੇ ਕੁ ਦੀ ਠੱਗੀ ਮਾਰੀ ਅੱਜ ਤੱਕ?
ਵੀਹ ਹਜ਼ਾਰ, ਦਸ ਹਜ਼ਾਰ ਇੱਦਾਂ।
ਤੇ ਕਿਹੋ ਜਿਹੇ ਬੰਦੇ ਨੂੰ ਠੱਗੀਆਂ ਮਾਰਦੇ? ਬਜ਼ੁਰਗ ਬੰਦੇ ਨਾਲ ਮਾਰਦੇ ਸੀ, ਕਿਸ ਤਰ੍ਹਾਂ ਭੋਲੇ ਭਾਲੇ ਬੰਦੇ ਕਿਸ ਤਰ੍ਹਾਂ ਮਾਰਦੇ ਠੱਗੀ?
ਜਿੱਦਾਂ ਦਾ ਵੀ ਲੱਭ ਗਿਆ ਜੀ।
ਅੱਛਾ, ਤੇ ਕਿੰਨੇ ਕਾਰਡ ਤੁਹਾਡੇ ਕੋਲ ਦੇ?
ਪਤਾ ਨਹੀਂ ਕਿੰਨੇ, ਕਾਫੀ ਸੀ।
ਤੇ ਕਿਹੜੇ ਕਿਹੜੇ ਬੈਂਕ ਦੇ ਕਾਰਡ ਤੁਹਾਡੇ ਕੋਲ?
ਆ ਸਾਰੇ ਬੈਂਕਾਂ ਦੇ ਜੀ।
ਹੈਂ?
ਸਾਰੇ ਬੈਂਕ ਦੇ।
ਤੇ ਫਿਰ ਬੈਂਕ ਕਾਰਡ ਕਿਸ ਤਰ੍ਹਾਂ ਛੱਡੋ ਲਗਾਉਂਦੇ?
ਕਾਰਡ ਬਥੇਰੇ ਪਏ ਹੁੰਦੇ ਏਟੀਐਮ, ਜਿੱਦਾਂ ਜਾਲੀ ਲੱਭ ਲਈ ਦਾ ਚੱਕ ਲਈ ਦਾ।
ਤੇ ਜਿਹੜਾ ਉਹਦਾ ਕਾਰਡ ਉਹ ਕਿਸ ਤਰ੍ਹਾਂ ਫਿਰ ਕਰਦੇ ਸੀ?
ਉਹਦਾ ਬਦਲ ਲਈਦਾ ਹੀ ਉਹਨਾਂ।
ਹੁਣ ਤੱਕ ਕਿੰਨੇ ਬੰਦੇ ਨੇ ਕੀਤੀ?
ਆਹ ਦਸ ਬਾਰਾਂ ਜਣਿਆਂ ਨੇ ਕੀਤੀ ਹੋਣੀ ਉਹਦੀ।
ਕਿੰਨੇ ਕੁ ਰਕਮ ਦੇ ਲੈ
ਬਾਕੀ ਕੰਪਲੀਟ ਹੋ ਗਈਆਂ ਦਰਜਾ, ਪੈਂਡਿੰਗ ਸੀ, ਇਹਨਾਂ ਨੇ ਚੱਕ ਲਿਆ।
ਕਿੱਥੋਂ ਚੁੱਕਿਆ ਤੁਹਾਨੂੰ?
ਜੰ ਇੱਥੇ ਜੰਡਿਆਲੇ ਚੱਕਿਆ ਜੀ।
ਕਿਹੜੀ ਬੈਂਕ ਚ?
ਨਹੀਂ, ਨਹਿਰ ਲਾਗੋਂ ਚੱਕਿਆ ਜੀ।
ਤੇ ਨਹੀਂ, ਜੰਡਿਆਲੇ ਕਿਹੜੀ ਬੈਂਕ ਚ ਕੀਤਾ ਕਰ
ਹਾਂਜੀ, ਉਹ ਅੱਗੇ ਬੈਂਕ ਹੈਗਾ ਜੀ, ਆਈ ਸੀ ਆਈ ਪਤਾ ਨਹੀਂ ਕਿਹੜਾ ਹੈ।
ਹੁਣ ਤੱਕ ਕਿੰਨੇ ਪੈਸੇ ਕਢਾ ਚੁੱਕੇ ਜੀ?
ਜਿੰਨੇ ਕਢਾ ਕੇ ਚਿੱਟਾ ਪੀ ਗਏ ਜੀ।
ਨਸ਼ਾ ਕਿੱਦਾਂ ਕਰਦਾ ਸਾਰਾ?
ਹਾਂਜੀ।
ਕਿੰਨੇ ਬੱਚੇ ਇਹਦੇ ਤੇ?
ਹਾਂਜੀ।
ਤੇ ਹੁਣ ਮਤਲਬ ਕੀ ਆਪਣੇ ਦੂਸਰੇ ਜਿਹੜੇ ਤੁਹਾਡੇ ਵਰਗੇ ਠੱਗੀਆਂ ਮਾਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਅੱਜ ਜਿੱਦਾਂ ਮੈਂ ਬੈਠਾ, ਉਹ ਵੀ ਬੈਠੇ ਹੋਊ ਜੀ।
ਠੱਗੀ ਮਾਰਨੀ ਚਾਹੀਦੀ ਕਿ ਨਹੀਂ ਮਾਰਨੀ ਚਾਹੀਦੀ ਕਿਸੇ ਨਾਲ?
ਨਹੀਂ ਨਹੀਂ ਜੀ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ ਪੰਜਾਬ ਸਰਕਾਰ ਵੱਲੋਂ, ਉਹਦੀ ਲੜੀ ਦੇ ਵਿੱਚ ਅਸੀਂ ਕਾਫੀ ਕੱਲ੍ਹ ਜਿਹੜੇ ਆ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਆ, ਵੱਖ-ਵੱਖ ਮੁਕੱਦਮੇ ਦਰਜ ਕੀਤੇ ਆ, ਜਿਨ੍ਹਾਂ ਦੇ ਵਿੱਚ ਟੋਟਲ ਸੱਤ ਪੈਡਲਰ ਜਿਹੜੇ ਆ ਨਸ਼ਾ ਤਸਕਰੀ ਦੇ ਉਹ ਗ੍ਰਿਫਤਾਰ ਕੀਤੇ ਆ ਅਤੇ ਉਹਨਾਂ ਤੋਂ ਜਿਹੜੇ ਆ ਮੁਕੱਦਮੇ ਦਰਜ ਕਰਕੇ ਅਤੇ ਜਿਹੜੇ ਬੰਦਿਆਂ ਤੋਂ ਉਹ ਲੈਂਦੇ ਸੀ ਉਹ ਵੀ ਗ੍ਰਿਫਤਾਰ ਕੀਤੇ ਆ ਅਤੇ ਡਰੱਗ ਮਨੀ ਅਤੇ ਹੈਰੋਇਨ ਜਿਹੜੀ ਬਰਾਮਦ ਕੀਤੀ ਆ, ਉਹਦੀ ਡਿਟੇਲ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਇਸ ਤੋਂ ਇਲਾਵਾ ਇੱਕ ਨਟੋਰੀਅਸ ਕਿਸਮ ਦਾ ਵਿਅਕਤੀ ਆ, ਬੜਾ ਪੜ੍ਹਿਆ ਲਿਖਿਆ, ਜਿਹੜਾ ਏ ਟੀ ਐਮਾਂ ਦੇ ਵਿੱਚੋਂ ਠੱਗੀ ਮਾਰਦਾ ਸੀ। ਜਦੋਂ ਕੋਈ ਭੋਲਾ ਭਾਲਾ ਬੰਦਾ ਏ ਟੀ ਐਮ 'ਚ ਪੈਸੇ ਕਢਾਉਣ ਜਾਂਦਾ ਸੀ ਅਤੇ ਉਹਨੂੰ ਪਜ਼ਲ ਕਰਕੇ ਅਤੇ ਆਹ ਜਿਹੜੇ ਕਾਰਡ ਇਹਦੇ ਕੋਲ ਮਿਲੇ ਆ, ਇਹਨਾਂ ਉਸੇ ਕਲਰ ਦਾ ਹੀ ਕਾਰਡ ਇਹ 'ਚੋਂ ਕੱਢ ਕੇ ਅਤੇ ਉਹਦੇ ਨਾਲ ਕਾਰਡ ਵਟਾ ਲੈਂਦਾ ਸੀ ਅਤੇ ਉਹਦਾ ਪਾਸਵਰਡ ਜਿਹੜਾ ਸੀ ਉਹ ਨੋਟ ਕਰਕੇ ਆਪਣੇ ਬ੍ਰੇਨ 'ਚ, ਦਿਮਾਗ 'ਚ, ਅਤੇ ਮੁੜ ਕੇ ਦੂਜੇ ਏ ਟੀ ਐਮ 'ਚੋਂ ਜਾ ਕੇ ਅਤੇ ਪੈਸੇ ਕਢਾ ਲੈਂਦਾ ਸੀ। ਇਹ ਇਹਦੇ 'ਤੇ ਇਹਦੇ ਖਿਲਾਫ ਛੇ ਪਰਚੇ ਇਹੋ ਜਿਹੇ ਦਰਜ ਆ ਪਹਿਲਾਂ ਹੀ ਆਲਰੇਡੀ ਅਤੇ ਬੱਤੀ ਵਾਰਦਾਤਾਂ ਤੁਹਾਡੇ ਸਾਹਮਣੇ ਇਹਨੇ ਐਕਸੈਪਟ ਕੀਤੀਆਂ ਵੀ ਮੈਂ ਪਹਿਲਾਂ ਜਿਹੜੀਆਂ ਉਹ ਕੀਤੀਆਂ ਵਾ, ਜਿਨ੍ਹਾਂ ਦੇ ਵਿੱਚ ਕਈਆਂ ਦੇ ਵਿੱਚ ਪ- ਪਰਚੇ ਦਰਜ ਨਹੀਂ ਵੀ ਹੋਏ।
ਤੇ ਇਹ ਕੱਲ੍ਹ ਅਸੀਂ ਮੌਕੇ ਤੋਂ ਹੀ ਗ੍ਰਿਫਤਾਰ ਕੀਤਾ ਸੀ। ਇਹਦੇ ਕੋਲੋਂ ਪੈਂਤੀ ਏਟੀਐਮ ਹੈ ਵੱਖ-ਵੱਖ ਬੈਂਕਾਂ ਦੇ ਤੇ ਇੱਕ ਦਾਤਰ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ। ਇਹ ਬੇਸਿਕਲੀ ਸਾਹਿਲ ਨਾਂ ਦਾ ਬੰਦਾ ਵਾ, ਜਲੰਧਰ ਦਾ ਰਹਿਣ ਵਾਲਾ ਵਾ, ਪੜ੍ਹਿਆ ਲਿਖਿਆ ਵਾ। ਤੇ ਬਾਕੀ ਇੱਕ ਸੌ ਬਵੰਜਾ ਨੰਬਰ ਮੁਕੱਦਮਾ ਦਰਜ ਕੀਤਾ, ਜਿਹਦੇ 'ਚ ਅਸੀਂ ਤਿੰਨ ਦੋਸ਼ੀਆਂ ਪਾਸੋਂ ਤੇਈ ਗ੍ਰਾਮ ਹੈਰੋਇਨ ਫੜੀ ਹੈ। ਤੇ ਇੱਕ ਸੌ ਪਚਵੰਜਾ ਨੰਬਰ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਤੋਂ ਦਸ ਗ੍ਰਾਮ ਹੈਰੋਇਨ ਤੇ ਦੋ ਹਜ਼ਾਰ ਦੇ ਕਰੀਬ ਡਰੱਗ ਮਨੀ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਵਾ। ਤੇ ਜਿਹੜਾ ਇਹਨਾਂ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਫਰਦਰ ਪੁੱਛਗਿੱਛ ਕੀਤੀ ਜਾਊਗੀ।
ਜਿਹਨਾਂ ਨੂੰ ਨਸ਼ਾ ਫੜਿਆ ਗਿਆ, ਪ੍ਰੋਫੈਸ਼ਨਲ ਹੈ ਜੀ ਕਿ ਨਵੇਂ ਹੈ ਜੀ?
ਬਿਲਕੁਲ ਜੀ, ਸਾਰਿਆਂ ਦੇ ਖਿਲਾਫ ਹੀ, ਕਿਸੇ ਦੇ ਖਿਲਾਫ ਅੱਠ ਪਰਚੇ ਦਰਜ ਆ, ਕਿਸੇ ਦੇ ਖਿਲਾਫ ਨੌ ਪਰਚੇ ਦਰਜ ਆ, ਕਿਸੇ ਦੇ ਖਿਲਾਫ ਚਾਰ ਪਰਚੇ ਦਰਜ ਆ। ਸਾਰੇ ਹੀ ਜਿਹੜੇ ਆਏ ਕ੍ਰਿਮੀਨਲ ਹਿਸਟਰੀ ਦੇ ਆ, ਡਰੱਗ ਤਸਕਰੀ ਦੀ ਕ੍ਰਿਮੀਨਲ ਹਿਸਟਰੀ ਇਹਨਾਂ ਦੀ।
ਸਰ, ਤੁਸੀਂ ਇੰਨੀ ਮਿਹਨਤ ਕਰਦੇ ਜੇ, ਨਸ਼ੇ ਤਸਕਰ ਫੜਦੇ ਜੇ, ਪਰ ਇਹਨਾਂ ਜ਼ਮਾਨਤਾਂ ਜਿਹੜੀਆਂ ਜਲਦੀ ਹੋ ਜਾਂਦੀਆਂ, ਕੀ ਕਾਰਨ ਕੀ ਹੈ ਜੀ?
ਜ਼ਮਾਨਤਾਂ 'ਤੇ ਵੀ ਹੁਣ ਪੰਜਾਬ ਸਰਕਾਰ ਨੇ ਜਿਹੜਾ ਵਾ ਇੱਕ ਅਭਿਆਨ ਸ਼ੁਰੂ ਕੀਤਾ ਵਾ, ਜਿਹਦੇ 'ਚ ਅਸੀਂ ਸਾਡੇ ਕੋਲ ਡਿਟੇਲ ਜਿਹੜੀ ਆ ਉਹ ਕੋਰਟ ਦੇ ਵਿੱਚੋਂ ਅਸੀਂ ਪ੍ਰਾਪਤ ਕਰ ਲੈਂਦੇ ਹਾਂ ਤੇ ਜਿਹੜੇ ਜਿਹੜੇ ਜ਼ਮਾਨਤੀ ਆ ਉਹਨਾਂ ਨੂੰ ਅਸੀਂ ਰੀਵੈਰੀਫਾਈ ਕਰਦੇ ਹਾਂ। ਜੇ ਉਹ ਦੁਬਾਰਾ ਆ ਕੇ ਨਸ਼ੇ ਦੀ ਤਸਕਰੀ 'ਚ ਸ਼ਾਮਲ ਹੋ ਜਾਂਦੇ ਆ ਤੇ ਉਹਨਾਂ ਦੀਆਂ ਜ਼ਮਾਨਤਾਂ ਕੈਂਸਲ ਕਰਾਉਣ ਲਈ ਮਾਨਯੋਗ ਅਦਾਲਤਾਂ ਦੇ ਵਿੱਚ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਵਾ, ਜਿਹਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਤਰੀਕਾਂ ਵੀ ਆ ਤੇ ਬਹਿਸ ਕਰਨ ਤੋਂ ਬਾਅਦ ਉਹਨਾਂ ਦੀਆਂ ਜ਼ਮਾਨਤਾਂ ਰਿਜੈਕਟ ਕਰਾਈਆਂ ਜਾਣਗੀਆਂ। ਉਹ ਤੋਂ ਵੱਧ ਕੇ ਅਗਲੇ ਬੰਨੇ ਹੋਰ ਇੱਕ ਅਸੀਂ ਅਭਿਆਨ ਸ਼ੁਰੂ ਕੀਤਾ ਮਾਨਯੋਗ ਐਸ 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 ਪੀ ਸਾਹਿਬ ਦੀਆਂ ਹਦਾਇਤਾਂ 'ਤੇ, ਜਿਹਦੇ ਵਿੱਚ ਜਿਨ੍ਹਾਂ ਨੇ ਇਹਨਾਂ ਦੀਆਂ ਜ਼ਮਾਨਤਾਂ ਦਿੱਤੀਆਂ ਵਾ ਉਹਨਾਂ ਨੂੰ ਵੀ ਅਸੀਂ ਬੁਲਾ ਕੇ ਤੇ ਉਹਨਾਂ ਤੋਂ ਜਿਹੜੀ ਜਿਹੜੀ ਉਹਨਾਂ ਜ਼ਮਾਨਤ ਦਿੱਤੀ ਆ, ਜਿਹੜੇ ਬੰਦੇ ਦੀ ਜ਼ਮਾਨਤ ਦਿੱਤੀ ਆ ਤੇ ਉਹ ਦੁਬਾਰਾ ਡਰੱਗ ਤਸਕਰੀ 'ਚ ਸ਼ਾਮਲ ਹੋਇਆ ਵਾ, ਉਹਨਾਂ ਤੋਂ ਐਫੀਡੇਵਿਟ ਲੈ ਕੇ ਉਹਨਾਂ ਦੀਆਂ ਜ਼ਮਾਨਤਾਂ ਕੈਂਸਲ ਕਰਾਉਣ ਵਾਲਾ ਵੀ ਅਸੀਂ ਅਭਿਆਨ ਸ਼ੁਰੂ ਕੀਤਾ ਵਾ। ਤੇ ਜ਼ਮਾਨਤੀਆਂ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਤਿਰਾਸੀ ਬੀ ਐਨ ਐਸ ਐਸ ਦੀ ਜਿਹੜੀ ਅਸੀਂ ਕਰ ਰਹੇ ਹਾਂ। ਉਹਨਾਂ ਦੇ ਉਹਨਾਂ ਨੂੰ ਵੀ ਜਿਹੜੀ ਉਹਨਾਂ ਨੇ ਜ਼ਮਾਨਤ ਦਿੱਤੀ ਆ, ਉਹ ਉਹਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਜਾਇਦਾਦ ਜਿਹੜੀ ਅਟੈਚ ਕਰਾਈ ਜਾ ਰਹੀ ਕੋਰਟ ਦੇ ਵਿੱਚ।